ਪਰ ਇੱਥੇ ਬੇਸਮਝੀ ਇਸ ਗੱਲ ਦੀ ਹੈ ਕਿ ਗੁਰੂ ਕੀ ਬਾਣੀ ਨੂੰ, ਗੁਰੂ ਕੇ ਸ਼ਬਦ ਨੂੰ, ਗੁਰੂ ਕੀ ਵਿਚਾਰਧਾਰਾ ਨੂੰ ਅਸੀਂ ਕੀ ਸਮਝਿਆ, ਅਸੀਂ ਕੀ ਜਾਣਿਆ। ਤੇ ਭਗਤ ਜੀ ਕਹਿੰਦੇ ਜੋ ਅਸੀਂ ਜਾਣਿਆ ਉਸ ਗੱਲ ਨੂੰ ਸਾਹਮਣੇ ਰੱਖਦੇ ਨੇ। ਆਖਣ ਲੱਗੇ ਲੋਕ ਜਾਣੈ ਇਹੋ ਗੀਤ ਹੈ, ਅਸੀਂ ਤੇ ਕੰਨ ਰਸ ਬਣਾਇਆ ਨਾ, ਖਿਮਾ ਕਰਿਓ ਮੈਨੂੰ, ਇਹ ਗੀਤ ਨਹੀਂ ਹੋ। ਇੱਕ ਗੱਲ ਹੋਰ ਕਰਦੇ ਹਾਂ, ਸਾਨੂੰ ਗਾਣੇ ਬੜੀ ਛੇਤੀ ਚੇਤੇ ਹੁੰਦੇ ਨੇ, ਬੜੀ ਛੇਤੀ ਯਾਦ ਹੁੰਦੇ ਨੇ। ਅਸੀਂ ਤੁਰਦੇ ਫਿਰਦੇ ਗੁਣਗੁਣਾਉਂਦੇ ਰਹਿੰਦੇ ਹਾਂ। ਕੀ ਗੁਣਗੁਣਾਉਂਦੇ ਹਾਂ? ਗਾਣੇ। ਕਿਉਂ? ਉਹਨੂੰ ਚਿੱਤ ਲਾ ਕੇ ਸੁਣਿਆ। ਜਿਹੜੀ ਚੀਜ਼ ਨੂੰ ਧਿਆਨ ਲਾ ਕੇ ਸੁਣੋਗੇ ਉਹ ਚੇਤੇ ਹੋ ਜਾਏਗੀ, ਯਾਦ ਹੋ ਜਾਏਗੀ। ਤੇ ਹੁਣ ਆਪਣੇ ਆਪ ਤੇ ਸਵਾਲ ਕਰਕੇ ਪੁੱਛੀਏ ਵੀ ਸਾਨੂੰ ਯਾਦ ਕੀ ਹੈ, ਸਾਨੂੰ ਚੇਤੇ ਕੀ ਹੈ? ਸ਼ਬਦ ਚੇਤੇ ਹੈ। ਰਾਗੀ ਸਿੰਘਾਂ ਨੇ ਕੀਰਤਨ ਕੀਤਾ, ਆਸਾ ਦੀ ਵਾਰ ਦਾ ਕੀਰਤਨ ਸੀ, ਰੋਜ਼ ਸੁਣਦੇ ਆ। ਕਿੰਨੇ ਕੁ ਸ਼ਬਦ ਚੇਤੇ ਨੇ, ਕਿੰਨੇ ਕੁ ਨੇ ਇਹਨਾਂ ਨੂੰ ਜਪਜੀ ਸਾਹਿਬ ਕੰਠ ਹੋਏਗਾ? ਨਹੀਂ ਚੇਤੇ। ਬਹੁਤਾਤ ਵਿੱਚ ਕਿਸੇ ਵਿਰਲੇ ਨੂੰ ਛੱਡ ਕੇ ਗਾਣੇ ਸਭ ਨੂੰ ਚੇਤੇ ਨੇ, ਪਰ ਤਕਰੀਬਨ ਸਭ ਗੁਣ ਗਣਾਉਂਦੇ ਰਹਿੰਦੇ ਨੇ। ਤੇ ਉਸੇ ਤਰ੍ਹਾਂ ਗੁਣ ਗਣਾਉਣਾ ਹੀ ਹੈ, ਸ਼ਬਦ ਨੂੰ ਸਮਝਦੇ ਪਏ ਨੇ, ਨਾਮ ਨੂੰ ਸਮਝਦੇ ਪਏ ਨੇ ਵੀ ਸ਼ਾਇਦ ਇਹ ਵੀ ਗਾਣਾ ਹੀ ਹੈ, ਇਹ ਵੀ ਗੁਣ ਗਣਾਉਣਾ ਹੀ ਹੈ, ਇਹ ਵੀ ਉੱਪਰੋਂ ਉੱਪਰੋਂ ਗਾਣਾ ਜਿਵੇਂ ਉਹ ਗਾਉਂਦੇ ਨੇ। ਉਸ ਦੇ ਨਾਲ ਤੇ ਲੋਕ ਪ੍ਰਭਾਵਿਤ ਹੋ ਗਏ ਨਾ ਕਿ ਅਸੀਂ ਵੀ Gurbani ਨੂੰ ਵੀ ਗੀਤ ਸਮਝ ਲਿਆ, Gurbani ਨੂੰ ਵੀ ਗਾਣਾ ਸਮਝ ਲਿਆ, Gurbani ਦੇ ਵਿੱਚੋਂ ਵੀ ਕੰਨ ਰਸ ਲੈਂਦੇ ਆ, ਸੁਰਤ ਦੇ ਨਾਲ ਤੱਕ ਤੇ ਜਾਣ ਹੀ ਨਹੀਂ ਦਿੰਦੇ ਨਾ ਸ਼ਬਦ ਨੂੰ, ਕਿਤੇ ਸੁਰਤ ਤੱਕ ਚਲਾ ਜਾਵੇ। ਭਗਤ ਜੀ ਕਹਿੰਦੇ ਲੋਕ ਜਾਣਦੇ ਪਏ ਨੇ, ਲੋਕ ਇਹ ਸਮਝਦੇ ਪਏ ਨੇ ਕਿ ਇਹ ਗੀਤ ਹੈ, ਇਹ ਕੋਈ ਗਾਣਾ ਹੈ, ਇਹ ਕਿਸੇ ਕਲਾਕਾਰ ਦਾ ਬਣਾਇਆ ਹੋਇਆ ਗਾਣਾ ਨਹੀਂ ਹੋ। ਇਹ ਕੀ ਹੈ? ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪੁੱਛੀਏ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਤਾਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਤੇ ਧੁਰ ਦੀ ਬਾਣੀ ਹੈ ਬਾਈ, ਜਿਹੜੀ ਸਾਰੀਆਂ ਚਿੰਤਾਵਾਂ ਮਿਟਾ ਦਿੰਦੀ ਹੈ।
ਇਹ ਤੇ ਗੁਰੂ ਕੀ ਬਾਣੀ ਹੈ। ਇਹ ਐਸੀ ਬਾਣੀ ਹੈ ਜਿਸ ਵਿੱਚ ਸਾਰੇ ਹੀ ਅੰਮ੍ਰਿਤ ਨੇ, ਜਿਸ ਵਿੱਚ ਆਨੰਦ ਹੀ ਆਨੰਦ ਹੈ, ਜਿਸ ਵਿੱਚ ਸੁੱਖ ਹੀ ਸੁੱਖ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। Gurbani ਕਹੈ ਸੇਵਕ ਜਨ ਮਾਨੈ, ਗੀਤ ਨਾ ਸਮਝੀਏ, ਮੰਨੀਏ ਇਸ ਨੂੰ। ਜਿੰਨਾ ਚਿਰ ਮੰਨਾਂਗੇ ਨਹੀਂ, ਓਨਾ ਚਿਰ ਜਿਹੜੀ ਹੈ ਉਹ ਪ੍ਰਭਤਾ ਨਹੀਂ ਪ੍ਰਾਪਤ ਹੋਣੀ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿੱਥੇ ਸੁਣਨ ਦੀ ਗੱਲ ਕੀਤੀ ਹੈ, ਜਿੱਥੇ ਮੰਨਣ ਦੀ ਗੱਲ ਕੀਤੀ ਹੈ, ਉੱਥੇ ਤੀਜੀ ਗੱਲ ਨਿਧਿਆਸਣ ਦੀ ਕੀਤੀ ਹੈ। ਨਿਧਿਆਸਣ ਦਾ ਭਾਵ ਹੁੰਦਾ ਕਿ ਕਮਾਈ। ਗੁਰੂ ਕੀ ਬਾਣੀ ਨੂੰ ਸੁਣ ਤੇ ਲਿਆ ਏ, ਮੰਨ ਵੀ ਲਿਆ, ਇਹ ਗੱਲ ਮੰਨ ਲਈ ਹੈ ਕਿ ਇਥੋਂ ਅਸੀਂ ਕਿਸੇ ਜਗ੍ਹਾ ਤੇ ਪਹੁੰਚਣਾ ਹੋਵੇ ਤੇ ਰਸਤਾ ਕਿਹੜਾ ਜਾਂਦਾ ਹੈ, ਪਰ ਜੇ ਉਸ ਰਸਤੇ ਤੇ ਤੁਰਾਂਗੇ ਹੀ ਨਾ ਤੇ ਪਹੁੰਚ ਨਹੀਂ ਸਕਦੇ, ਕਦੇ ਵੀ ਕਿਸੇ ਹਾਲਾਤ ਵਿੱਚ ਨਹੀਂ ਪਹੁੰਚ ਸਕਦੇ। ਦੋ ਗੱਲਾਂ ਅਸੀਂ ਕਰਦੇ ਹਾਂ, ਸੁਣਦੇ ਵੀ ਹਾਂ ਤੇ ਸੁਣ ਕੇ ਮੰਨਦੇ ਵੀ ਹਾਂ, ਪਰ ਤੀਜੀ ਗੱਲ ਜਿਹੜੀ ਸਤਿਗੁਰੂ ਜੀ ਨੇ ਆਖੀ ਵੀ ਸੁਣ ਤੇ ਠੀਕ ਹੈ, ਸੁਣ ਲਿਆ ਤੂੰ, ਸੁਣਨ ਦਾ ਬੜਾ ਵੱਡਾ ਲਾਭ ਹੈ, ਠੀਕ ਹੈ, ਤੂੰ ਮੰਨ ਵੀ ਲਿਆ ਏ, ਪਰ ਮੰਨ ਕੇ ਜੋ ਤੈਨੂੰ ਕਿਹਾ ਉਹ ਕੀਤਾ? ਗੱਲ ਤੇ ਮੰਨ ਲਈ ਵੀ ਝੂਠ ਬੋਲਣਾ ਪਾਪ ਹੈ, ਪਰ ਕੀ ਬੋਲਣਾ ਛੱਡਤਾ? ਗੱਲ ਤੇ ਤਾਂ ਬਣੀ ਨਾ। ਸੁਣ ਲਿਆ, ਮੰਨ ਲਿਆ, ਪਰ ਮੰਨ ਕੇ ਉਸ ਮੁਤਾਬਕ ਚੱਲੇ ਨਹੀਂ ਹੋ। ਤੇ ਭਗਤ ਜੀ ਕਹਿੰਦੇ ਚੱਲੇ ਤਾਂ ਨਹੀਂ ਹੋ ਕਿ ਅਸੀਂ ਇਹੋ ਹੀ ਸਮਝਦੇ ਪਏ ਆ ਵੀ ਇਹ ਸ਼ਾਇਦ ਕੰਨ ਰਸ ਹੈ। ਅਸੀਂ Gurbani ਨੂੰ ਗੀਤ ਹੀ ਸਮਝ ਰੱਖਿਆ, ਅਸੀਂ ਪਰਮੇਸ਼ਰ ਦੀ ਵਿਚਾਰਧਾਰਾ ਨੂੰ ਗੀਤ ਹੀ ਸਮਝ ਰੱਖਿਆ। ਆਖਣ ਲੱਗੇ ਨਹੀਂ, ਇਹ ਗੀਤ ਨਹੀਂ ਹੋ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪੁੱਛੋ ਤੇ ਸਤਿਗੁਰੂ ਕਹਿੰਦੇ ਜੈਸੀ ਮੈਂ ਆਵੈ ਖਸਮ ਕੀ ਬਾਣੀ। ਇਹ ਤੇ ਖਸਮ ਦੀ ਬਾਣੀ ਹੈ, ਇਹ ਤੇ ਮਾਲਕ ਦੀ ਬਾਣੀ ਹੈ। ਤੇ ਸੜਾ ਕਰੀ ਗਿਆਨ ਵੇ ਲਾ ਲਓ, ਖਸਮ ਦੀ ਬਾਣੀ ਹੈ, ਜੋ ਮਾਲਕ ਤੋਂ ਆਉਂਦੀ ਪਈ ਮੈਂ ਤੇ ਉਹ ਕਹਿੰਦਾ ਪਿਆ।
ਦਾਸ ਨੇ ਆਰੰਭਤਾ ਚ ਟੇਕ ਦੇ ਵਿੱਚ ਸ਼ਬਦ ਪੜਿਆ, ਬੇਸੁਮਾਰ ਅਥਾਹ ਅਗੰਤ ਅਤੁੱਲ ਹੈ। ਸਤਿਗੁਰ ਕਹਿੰਦੇ ਮੈਂ ਤੇ ਉਹ ਬੋਲਦਾ ਪਿਆ ਜੋ ਮਾਲਕ ਨੇ ਬੁਲਾਇਆ। ਮੇਰੀ ਆਪਣੀ ਵਿਚਾਰਧਾਰਾ ਨਹੀਂ ਹੋ, ਮੇਰੀ ਆਪਣੀ ਗੱਲ ਨਹੀਂ, ਇਹ ਤੇ ਖਸਮ ਦੀ ਬਾਣੀ ਹੈ। ਤੇ ਭਗਤ ਕਬੀਰ ਜੀ ਕਹਿੰਦੇ ਲੋਕ ਸਮਝਦੇ ਪਏ ਨੇ ਕਿ ਇਹ ਇੱਕ ਗੁਣ ਗਣਾਉਣ ਵਾਲਾ ਗੀਤ ਹੈ, ਇਹ ਤੇ ਕੰਨ ਰਸ ਹੈ ਬਸ। ਕਹਿੰਦੇ ਨਹੀਂ, ਇਹ ਸੰਸਾਰ ਦੇ ਲੋਕੋ ਇਸ ਗੱਲ ਨੂੰ ਸਮਝੋ, ਇਹ ਤੋ ਬ੍ਰਹਮ ਵਿਚਾਰ, ਇਹ ਬ੍ਰਹਮ ਦੀ, ਬ੍ਰਹਮ ਕਹੀਏ ਰੱਬ, ਬ੍ਰਹਮ ਕਹੀਏ ਪਰਮੇਸ਼ਰ, ਇਹ ਤੇ ਪਰਮੇਸ਼ਰ ਦੀ ਵਿਚਾਰ ਹੈ। ਇੱਕ ਉਦਾਹਰਣ ਦਿੱਤੀ ਹੈ ਭਗਤ ਜੀ ਨੇ ਇੱਥੇ, ਇੱਕ ਵਿਚਾਰਧਾਰਾ ਹੈ ਤੇ ਉਸ ਵਿਚਾਰਧਾਰਾ ਨੂੰ ਕਹਿੰਦੇ ਨੇ ਕਿ ਕਾਂਸ਼ੀ ਦੇ ਵਿੱਚ ਇੱਕ ਵਿਚਾਰਧਾਰਾ ਸੁਣਾਈ ਜਾਂਦੀ ਹੈ, ਕਹੀ ਜਾਂਦੀ ਹੈ, ਕਦੋਂ? ਜਿਹੜੀ ਅੰਤਲੇ ਸਮੇਂ ਤੋਂ ਬਾਅਦ ਕੰਮ ਆਉਂਦੀ ਹੈ। ਔਰ ਅੰਤਲੇ ਸਮੇਂ ਸੁਣਾਈ ਜਾਂਦੀ, ਕੋਈ ਸਮਾਂ ਪਹਿਲਾਂ ਉਹਨੂੰ ਜਦੋਂ ਬਜ਼ੁਰਗ ਹੋ ਜੇ ਕੋਈ ਉਹਨੂੰ ਕਾਸ਼ੀ ਲਿਆ ਜਾਂਦਾ ਸੀ ਪਹਿਲਾਂ। ਇੱਕ ਉਹਨਾਂ ਦਾ ਤਰੀਕਾ ਇਹ ਸੀ ਕਿ ਉਸ ਨੂੰ ਆਰੇ ਦੇ ਨਾਲ ਚੀਰਦੇ ਸੀ, ਕਹਿੰਦੇ ਮੁਕਤੀ ਪ੍ਰਾਪਤ ਹੋਵੇਗੀ। ਸਤਿਗੁਰੂ ਜੀ ਨੇ ਜ਼ਿਕਰ ਕੀਤਾ Gurbani ਦੇ ਵਿੱਚ, ਮਨ ਕਾਮਨਾ ਤੀਰਥ ਜਾਏ ਵਸਿਓ ਸਿਰ ਕਰਵਤ ਧਰਾਏ, ਮਨ ਕੀ ਮੈਲ ਨਾ ਉਤਰੈ ਇਹ ਬਿਧ ਜੇ ਲੱਖ ਯਤਨ ਕਰਾਏ। ਜੇ ਕੋਈ ਕਾਂਸ਼ੀ ਜਾ ਕੇ, ਜਿਹਨੇ ਲੋਕਾਂ ਦਾ ਮਤ ਹੈ, ਉਹ ਜਾ ਕੇ ਜਦੋਂ ਆਰੇ ਦੇ ਨਾਲ ਆਪਣੇ ਆਪ ਨੂੰ ਚਲਾਉਂਦੇ ਸੀ ਤੇ ਉਹ ਚੀਰਨ ਵਾਲਾ ਉਹਨਾਂ ਨੂੰ ਮਰਨ ਤੋਂ ਪਹਿਲਾਂ ਉਪਦੇਸ਼ ਦਿੰਦਾ ਸੀ ਤੇ ਕਹਿੰਦਾ ਸੀ ਇਹ ਉਪਦੇਸ਼ ਤੇਰੇ ਮਰਨ ਤੋਂ ਬਾਅਦ ਕੰਮ ਆਏਗਾ। ਮਰਨ ਤੋਂ ਬਾਅਦ ਕੁਛ ਵੀ ਕੰਮ ਨਹੀਂ ਆਉਂਦਾ। ਜਿਉਂਦੇ ਜੀ ਜਿਹੜੇ ਕਰਮ ਕੀਤੇ ਨੇ ਉਹਨਾਂ ਨੇ ਜਿੰਦ ਦੇ ਨਾਲ ਜਾਣਾ ਹੈ। ਚਾਹੇ ਚੰਗੇ ਕਰਮ ਕੀਤੇ ਨੇ ਚਾਹੇ ਮੰਦੇ ਕਰਮ ਕੀਤੇ ਨੇ, ਉਹ ਜਿੰਦ ਦੇ ਨਾਲ ਰਹਿਣੇ ਨੇ, ਉਹ ਖਹਿੜਾ ਨਹੀਂ ਛੱਡਦੇ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਇਸ਼ਾਰਾ ਪਹਿਲਾਂ ਹੀ ਕਰ ਦਿੱਤਾ ਕਿ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਹੁਣ ਕਈ ਸਵਾਲ ਕਰਦੇ ਨੇ ਵੀ ਧਰਮ ਰਾਜਾ ਹੈ ਹੀ ਨਹੀਂ ਉਹ। ਫਿਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਗੱਲ ਕਰਦੇ ਨੇ, ਚੰਗਿਆਈ ਤੇ ਬੁਰਿਆਈ ਤੇਰੀ ਧਰਮ ਨੇ ਵਾਚਣੀ ਹੈ। ਕਰਮ ਚੰਗੇ ਨੇ, ਕਰਮ ਮਾੜੇ ਨੇ, ਇਹ ਵਾਚੀ ਜਾਣੀ ਹੈ, ਵਿਚਾਰੀ ਜਾਣੀ ਹੈ, ਔਰ ਉਸ ਕਰਮਾਂ ਅਨੁਸਾਰ ਕਰਮ ਕਹੀਏ ਕੰਮ।
ਹੁਣ ਜਦੋਂ ਕਰਮ ਫਿਲਾਸਫੀ ਨੂੰ ਪੜ੍ਹੋਗੇ ਤੇ ਉਹਦਾ ਨਤੀਜਾ ਇਹ ਨਿਕਲੇਗਾ, ਕਰਮ ਤੇ ਕੰਮਾਂ ਨੂੰ ਕਹਿੰਦੇ ਨੇ। ਜਿਹੋ ਜਿਹੇ ਸਾਡੇ ਕੰਮ ਨੇ ਉਹੋ ਜਿਹਾ ਸਾਨੂੰ ਫਲ ਮਿਲਣਾ। ਕੰਮ ਚੰਗੇ ਨੇ ਫਲ ਚੰਗਾ ਹੈ, ਕੰਮ ਚੰਗੇ ਨਹੀਂ ਹੋ। ਮਨੁੱਖ ਦੀ ਸੋਚ ਇਸ ਤਰ੍ਹਾਂ ਦੀ ਹੈ ਕਿ ਕੰਮ ਚੰਗੇ ਨਹੀਂ ਕਰਦਾ, ਫਲ ਚੰਗਾ ਚਾਹੁੰਦਾ ਹੈ। ਕੰਮ ਨਹੀਂ ਚੰਗੇ ਕਰਨੇ, ਫਲ ਚੰਗਾ ਚਾਹੀਦਾ। ਤੇ ਭਗਤ ਜੀ ਉਹਦੇ ਪਰਤਾਏ ਵੀ ਇੱਕ ਬਚਨ ਕਹਿੰਦੇ ਨੇ। ਉਹਦੇ ਪਰਤਾਏ ਕੀ ਬਚਨ ਕਰਦੇ ਨੇ? ਕਹਿੰਦੇ ਫਰੀਦਾ ਲੋੜੈ ਦਾਖ ਬਜੁਰੀਆਂ, ਕਿੱਕਰ ਬੀਜੈ ਜੱਟ। ਦਾਖਾਂ ਚਾਹੀਦੀਆਂ ਨੇ, ਉਹ ਵੀ ਬਜੌਰ ਦੇਸ਼ ਦੀਆਂ। ਇਹਨੂੰ ਕਿਸੇ ਵਿਦਵਾਨ ਨੇ ਬੜੇ ਵਧੀਆ ਤਰੀਕੇ ਦੇ ਨਾਲ ਪਰੋ ਕੇ ਆਖਿਆ, ਕਹਿਣ ਲੱਗੇ ਭਗਤ ਫਰੀਦ ਜੀ ਤੁਰੇ ਜਾਂਦੇ ਨੇ ਤੇ ਇੱਕ ਜੱਟ ਬੈਠਾ ਕੁਰਲਾਉਂਦਾ ਪਿਆ, ਰੋਂਦਾ ਪਿਆ। ਦੇਖੋ ਉਹ ਢੰਗ ਹੈ ਨਾ, ਤਰੀਕਾ ਹੈ ਵਿਦਵਾਨਾਂ ਦਾ ਆਪੋ ਆਪਣਾ। ਕਹਿੰਦੇ ਉਹ ਕੁਰਲਾਉਂਦਾ ਪਿਆ ਤੇ ਭਗਤ ਫਰੀਦ ਜੀ ਜਾ ਕੇ ਕਹਿੰਦੇ ਵੀ ਕੀ ਹੋਇਆ ਬਈ, ਕੁਰਲਾਉਂਦਾ ਕਿਉਂ ਹੈ? ਕਹਿੰਦਾ ਵੇਖੋ ਜੀ ਕਿੱਕਰ ਹੋ ਗਿਆ ਤੇ ਕਿੱਕਰ ਨੂੰ ਸੂਲਾਂ ਲੱਗ ਗਈਆਂ। ਕਹਿੰਦੇ ਬੀਜਿਆ ਕੀ ਸੀ? ਕਹਿੰਦੇ ਬੀਜਿਆ ਤੇ ਕਿੱਕਰ ਸੀ, ਪਰ ਮੈਨੂੰ ਤੇ ਐਂ ਲੱਗਦਾ ਸੀ ਵੀ ਇਹਨੂੰ ਦਾਖਾਂ ਲੱਗਣਗੀਆਂ, ਉਹ ਵੀ ਬਜੌਰ ਦੇਸ਼ ਦੀਆਂ। ਅਸੀਂ ਵੀ ਇਸ ਭੁਲੇਖੇ ਦੇ ਵਿੱਚ ਆ, ਕਰਮ ਚੰਗੇ ਨਹੀਂ ਬੀਜੇ, ਕੰਮ ਚੰਗੇ ਨਹੀਂ ਕੀਤੇ, ਫਲ ਚੰਗਾ ਚਾਹੁੰਦੇ ਆ। ਜੇ ਫਲ ਚੰਗਾ ਚਾਹੁੰਦੇ ਆ ਤੇ ਚੰਗਾ ਫਲ ਚਾਹਣ ਵਾਸਤੇ ਸਾਨੂੰ ਕੰਮ ਵੀ ਚੰਗੇ ਕਰਨੇ ਪੈਣਗੇ। ਫਲ ਚੰਗਾ ਮਿਲੇਗਾ, ਪਰ ਜਦੋਂ ਫਲ ਮਿਲਦਾ ਓਨੇ ਤੱਕ ਸ਼ਾਇਦ ਅਸੀਂ ਭੁੱਲ ਗਏ ਹੁੰਦੇ ਆ, ਚੇਤੇ ਹੀ ਨਹੀਂ ਰਹਿ ਜਾਂਦਾ, ਯਾਦ ਹੀ ਨਹੀਂ ਰਹਿ ਜਾਂਦਾ। ਅਸੀਂ ਫਿਰ ਕਹਿੰਦੇ ਹੁੰਦੇ ਆ ਵੀ ਨਹੀਂ, ਇਸ ਤਰ੍ਹਾਂ ਦੇ ਤੇ ਕੋਈ ਕਰਮ ਨਹੀਂ ਕੀਤਾ, ਮੈਨੂੰ ਕੋਈ ਦਾ ਇਹੋ ਜਿਹਾ ਫਲ ਮਿਲੇ। ਕਿਉਂ? ਕਾਰਨ ਕੀ ਹੈ? ਭੁੱਲ ਗਏ। ਸਾਨੂੰ ਆਪਣੇ ਚੰਗੇ ਕੀਤੇ ਹੋਏ ਕਰਮ ਚੇਤੇ ਨੇ, ਯਾਦ ਨੇ, ਅੱਜ ਵੀ ਯਾਦ ਨੇ। ਅੱਜ ਤੋਂ 50 ਸਾਲ ਪਹਿਲਾਂ ਕਿਤੇ ਮੇਰੇ ਦਾਦੇ ਨੇ ਕਿਤੇ ਗੁਰਦੁਆਰੇ 'ਚ ਕੋਈ ਚੀਜ਼ ਦਾਨ ਕੀਤੀ ਹੋਵੇ ਤੇ ਮੈਂ ਉੱਥੇ ਜਾਵਾਂ ਤੇ ਮੈਨੂੰ ਅੱਜ ਵੀ ਵੇਖ ਕੇ ਚੇਤੇ ਆ ਜਾਂਦੀ ਤੇ ਮੈਂ ਚਾਰ ਜਣਿਆਂ ਨੂੰ ਕਹਿਣਾ ਵੀ ਫਲਾਣੀ ਚੀਜ਼ ਮੇਰੇ ਦਾਦੇ ਨੇ ਦਿੱਤੀ ਹੈ। ਉਹ ਤੇ ਚੇਤੇ ਹੈ। ਚੰਗੇ ਕੰਮ ਚੇਤੇ ਨੇ। ਚੰਗੇ ਕੰਮਾਂ ਦੀ ਅਸੀਂ ਸਾਰਿਆਂ ਨੇ ਇੱਕ ਲਿਸਟ ਬਣਾਈ ਹੋਈ ਹੈ ਕਿ ਇਹ ਪੁੰਨ ਕੀਤਾ, ਇੰਨੇ ਦਾਨ ਕੀਤੇ, ਇੰਨੇ ਲੰਗਰ ਲਵਾਏ, ਇੰਨੇ ਪਾਠ ਕੀਤੇ, ਸਭ ਚੇਤੇ ਨੇ, ਯਾਦ ਨੇ। ਪਰ ਜੇ ਕਿਤੇ ਇੱਕ ਲਿਸਟ ਨਾਲ ਦੂਜੀ ਵੀ ਬਣਾ ਲੈਂਦੇ ਵੀ ਮੰਦੇ ਕਿੰਨੇ ਕੁ ਕੀਤੇ ਨੇ, ਕੀ ਕੀ ਮੰਦਾ ਕਰਮ ਕੀਤਾ ਅਸੀਂ, ਕੀ ਕੀ ਕੀਤਾ, ਚਲੋ ਪਿਛਲਿਆਂ ਦਾ ਤੇ ਛੱਡੋ, ਆਪਣਾ ਹੀ ਚੇਤੇ ਕਰ ਲੈਂਦੇ, ਰੱਖ ਲੈਂਦੇ ਯਾਦ, ਆਪਣਾ ਵੀ ਯਾਦ ਨਹੀਂ। ਪਰ ਜਦੋਂ ਫਲ ਮਿਲਦਾ ਉਦੋਂ ਸੋਚਦੇ ਹਾਂ ਵੀ ਐਸਾ ਕੋਈ ਕਰਮ ਕੀਤਾ ਹੀ ਨਹੀਂ ਮੈਂ।
ਤੇ ਸਤਿਗੁਰ ਕਹਿੰਦਾ ਐਸਾ ਕਦਾ ਨਹੀਂ ਹੋ ਸਕਦਾ ਵੀ ਤੂੰ ਕਰਮ ਨਾ ਕੀਤਾ ਹੋਵੇ ਤੇ ਤੈਨੂੰ ਬਿਨਾਂ ਕੀਤੇ ਕੋਈ ਫਲ ਮਿਲੇ। ਇਹ ਤੇ ਕਲਯੁਗ ਦੀ ਇੱਕ ਵਿਚਾਰਧਾਰਾ ਵੀ ਇੱਥੇ ਪਹਿਲਾਂ ਸੀ ਟਾਈਮ ਲੱਗਦਾ ਹੁੰਦਾ, ਹੁਣ ਤੇ ਐ ਕਰ ਕਰੇ ਸੋ ਐ ਕਰ ਪਾਏ, ਨਾਲ ਦੀ ਨਾਲ ਹੈ। ਭਗਤ ਜੀ ਆਖਣ ਲੱਗੇ ਇੱਥੇ ਬਖਸ਼ਿਸ਼ ਕਰਦੇ ਹੋਏ, ਕਿਰਪਾ ਕਰਦੇ ਹੋਏ ਕਿ ਇਹ ਬ੍ਰਹਮ ਦੀ ਵਿਚਾਰ ਹੈ, ਇਹਨੂੰ ਸਮਝ, ਇਹਨੂੰ ਗੀਤ ਨਾ ਸਮਝ, ਇਹਨੂੰ ਗੁਣ ਗਾਉਣ ਵਾਲਾ ਗਾਣਾ ਨਾ ਸਮਝ। ਜਿਉਂ ਕਾਸ਼ੀ ਉਪਦੇਸ਼ ਹੋਏ, ਦਸ ਬੇਨਤੀ ਕਰਦਾ ਸੀ ਕਾਸ਼ੀ ਜਾ ਕੇ ਉੱਤੇ ਉਪਦੇਸ਼ ਅੰਤਲੇ ਵੇਲੇ ਪਤਾ ਨਹੀਂ ਮਰਨ ਤੋਂ ਬਾਅਦ ਕੰਮ ਆਉਣਾ ਹੈ ਕਿ ਨਹੀਂ ਆਉਣਾ, ਪਰ ਇਹ ਜਿਹੜਾ ਬ੍ਰਹਮ ਦੀ ਵਿਚਾਰ ਹੈ ਇਹ ਹਰ ਵਕਤ ਤੇਰੇ ਨਾਲ ਹੈ। ਪਰਮੇਸ਼ਰ ਦੀ ਵਿਚਾਰਧਾਰਾ ਹਮੇਸ਼ਾ ਹੀ ਤੇਰੀ ਰੱਖਿਆ ਕਰੇਗੀ, ਪਰਮੇਸ਼ਰ ਦਾ ਨਾਮ ਹਮੇਸ਼ਾ ਹੀ ਤੇਰੇ ਰਾਖੀ ਕਰਨਾ ਕਰੇਗਾ। ਕੋਈ ਗਾਵੇ ਕੋ ਸੁਣੈ। ਵੇਖੋ, ਆਪਣੀ ਬਾਜ਼ਾਰ ਦੇ ਵਿੱਚੋਂ ਕੋਈ ਚੀਜ਼ ਲੈਣ ਜਾਂਦੇ ਹਾਂ ਤੇ ਦੁਕਾਨਦਾਰ ਉਹਦੀ ਗਰੰਟੀ ਦਿੰਦਾ ਹੈ। ਕਦੇ ਕਿਸੇ ਨੇ ਗਰੰਟੀ ਦਿੱਤੀ ਵੀ ਤੂੰ ਨਾਮ ਜਪ ਤੇ ਤੈਨੂੰ ਇੰਨਾ ਫਾਇਦਾ ਹੋਵੇਗਾ, ਤੂੰ ਗਾ ਤੇ ਤੈਨੂੰ ਇਹ ਫਾਇਦਾ ਹੋਵੇਗਾ, ਤੂੰ ਪੜ੍ਹ ਤੈਨੂੰ ਇੰਨਾ ਫਾਇਦਾ ਹੋਵੇਗਾ, ਜਾਂ ਇਹਨੂੰ ਕੇਵਲ ਤੇ ਕੇਵਲ ਸਿੱਖ ਪੜ੍ਹੇ ਤੇ ਉਹਨੂੰ ਹੀ ਫਾਇਦਾ ਹੋਵੇਗਾ? ਐਸਾ ਨਹੀਂ ਹੋ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ਬਦ ਪੜ੍ਹਦੇ ਆ, ਉਹ ਕਹਿੰਦੇ ਜੇ ਕੋ ਖਾਵੈ ਜੇ ਕੋ ਭੁੰਚੈ, ਕੋਈ ਵੀ, ਐਨੀਬਾਡੀ, ਕੋਈ ਵੀ ਪਰਮੇਸ਼ਰ ਦੇ ਨਾਮ ਨੂੰ ਨਾਲ ਜੁੜੇ, ਕੋਈ ਵੀ ਗਾਵੇ, ਕੋਈ ਵੀ ਸੁਣੇ, ਕੋਈ ਵੀ ਇਸ ਵਿਚਾਰਧਾਰਾ ਦੇ ਨਾਲ ਜੁੜੇ, ਕੋਈ ਵੀ ਹੋ ਸਕਦਾ ਹੋ, ਕਿਸੇ ਮਜ਼ਹਬ ਦਾ, ਕਿਸੇ ਧਰਮ ਦਾ ਹੋ ਸਕਦਾ ਹੋ। ਇੱਥੇ ਇਹ ਵੀ ਜ਼ੋਰ ਦੇ ਕੇ ਨਹੀਂ ਆਖਿਆ ਵੀ ਕੇਵਲ ਤੇ ਕੇਵਲ ਸਿੱਖ ਹੀ ਗਾਵੇ ਤੇ ਉਸੇ ਨੂੰ ਹੀ ਲਾਭ ਮਿਲੇਗਾ, ਹਿੰਦੂ ਨੂੰ ਨਹੀਂ ਮਿਲੇਗਾ, ਮੁਸਲਮਾਨ ਨੂੰ ਨਹੀਂ ਮਿਲੇਗਾ। ਪਾਣੀ ਨੇ ਕਦੇ ਵਿਤਕਰਾ ਕੀਤਾ ਕਿਸੇ ਨਾਲ? ਜਾਂ ਪਾਣੀ ਨੂੰ ਕੋਈ ਪੁੱਛ ਕੇ ਪੀਂਦਾ ਵੀ ਤੈਨੂੰ ਪੀਵਾਂ ਪਿਆਸ ਬੁਝਾਏਗਾ ਕਿ ਨਹੀਂ ਬੁਝਾਏਗਾ? ਪਾਣੀ ਨੂੰ ਕੋਈ ਵੀ ਪੀਵੇ, ਹਰੇਕ ਦੀ ਪਿਆਸ ਬੁਝਾ ਦਿੰਦਾ, ਹਰੇਕ ਦੀ। ਐਸਾ ਤਾਂ ਨਹੀਂ ਹੋਇਆ ਕਿਤੇ ਵੀ ਪਾਣੀ ਨੇ ਕਿਸੇ ਨੂੰ ਜਵਾਬ ਦੇ ਦਿੱਤਾ ਹੋਵੇ ਵੀ ਮੈਂ ਤੇਰੀ ਪਿਆਸ ਨਹੀਂ ਬੁਝਾਵਾਂਗਾ। ਭਗਤ ਜੀ ਆਖਣ ਲੱਗੇ ਕੋਈ ਗਾਵੇ ਕੋ ਸੁਣੈ, ਹੁਣ ਨਾਲ ਇੱਕ ਸ਼ਰਤ ਰੱਖ ਦਿੱਤੀ। ਕਿਵੇਂ? ਹਰ ਨਾਮਾ ਚਿਤ ਲਾਏ, ਲਾਭ ਤੇ ਹੈ, ਸੇਵਾ ਕਰਨ ਦਾ ਲਾਭ ਤੇ ਹੈ, ਸ਼ਬਦ ਪੜ੍ਹਨ ਦਾ ਲਾਭ ਤੇ ਹੈ, ਪਰ ਲਾਭ ਤਾਂ ਹੈ ਜੇ ਕਿਤੇ ਚਿੱਤ ਲਾ ਕੇ ਸੰਜਮ ਦੇ ਨਾਲ। ਅਕਸਰ ਇੱਕ ਉਦਾਹਰਣ ਦੱਸ ਦਿੰਦਾ ਹੁੰਦਾ, ਡਾਕਟਰ ਕੋਲ ਤੇ ਚਲੇ ਜਾਈਏ, ਡਾਕਟਰ ਨੂੰ ਚੈੱਕ ਕਰਾ ਕੇ ਦਵਾਈ ਵੀ ਲੈ ਲਈਏ, ਦਵਾਈ ਲੈ ਕੇ ਘਰ ਵੀ ਆ ਜਾਈਏ, ਦਵਾਈ ਖਾਈਏ ਵੀ। ਇਸ ਗੱਲ ਨੂੰ ਪਕੜ ਚ ਲਿਓ, ਡਾਕਟਰ ਨੂੰ ਵੀ ਮਿਲ ਲਿਆ, ਦਵਾਈ ਲੈ ਆਂਦੀ ਏ, ਦਵਾਈ ਖਾ ਵੀ ਲਈ ਹੈ, ਪਰ ਜਿਹੜਾ ਪਰਹੇਜ ਡਾਕਟਰ ਨੇ ਦੱਸਿਆ ਏ ਉਹ ਨਹੀਂ ਕੀਤਾ, ਪਰਹੇਜ ਵਿੱਚ ਧਿਆਨ ਨਹੀਂ ਦਿੱਤਾ। ਇਹਦਾ ਭਾਵ ਇਹ ਨਹੀਂ ਵੀ ਦਵਾਈ ਚਿੱਤ ਲਾ ਕੇ ਨਹੀਂ ਖਾਧੀ, ਨਹੀਂ, ਪਰਹੇਜ ਵਿੱਚ ਧਿਆਨ ਨਹੀਂ ਦਿੱਤਾ। ਸ਼ੂਗਰ ਦਾ ਮਰੀਜ਼ ਹੋਵੇ, ਗੋਲੀਆਂ ਵੀ ਤਿੰਨ ਖਾਂਦਾ ਹੋਵੇ ਤੇ ਨਾਲ ਮਿੱਠੇ ਦਾ ਸੰਕੋਚ ਨਾ ਕਰਦਾ ਹੋਵੇ ਤੇ ਮੁੜ ਕੇ ਡਾਕਟਰ ਨੂੰ ਦੋਸ਼ ਦੇਵੇ ਵੀ ਡਾਕਟਰ ਸਾਹਿਬ ਇਹ ਕਿਹੋ ਜਿਹੀ ਦਵਾਈ ਦਿੱਤੀ ਤੁਸੀਂ। ਸ਼ਾਇਦ ਅਸੀਂ ਉੱਥੇ ਕੁ ਖਲੋਤੇ ਹੋਏ ਹਾਂ। ਭਗਤ ਜੀ ਗਰੰਟੀ ਦਿੰਦੇ ਪਏ ਨੇ। ਦਾਸ ਨੇ ਪਹਿਲਾਂ ਬੇਨਤੀ ਕੀਤੀ, ਸੰਸਾਰ ਦੇ ਲੋਕ ਸੰਸਾਰ ਦੀਆਂ ਚੀਜ਼ਾਂ ਦੀ ਗਰੰਟੀ ਦਿੰਦੇ ਪਏ ਨੇ ਤੇ ਭਗਤ ਕਬੀਰ ਜੀ ਗਰੰਟੀ ਦਿੰਦੇ ਪਏ ਨੇ। ਆਖਣ ਲੱਗੇ ਕੋਈ ਵੀ ਗਾਵੇ, ਕੋਈ ਵੀ ਸੁਣੇ, ਪਰ ਬਾਸ਼ਰਤ ਚਿੱਤ ਲਾ ਕੇ, ਧਿਆਨ ਲਾ ਕੇ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਤਿਗੁਰੂ ਕੀ ਸੇਵਾ ਸਫਲ ਹੈ, ਪਰ ਨਾਲ ਸ਼ਰਤ ਰੱਖਤੀ ਨਾ, ਜੇ ਕੋਈ ਕਰੇ ਚਿੱਤ ਲਾਏ, ਜੇ ਕੋਈ ਚਿੱਤ ਲਾ ਕੇ ਧਿਆਨ ਲਾ ਕੇ ਕਰੇ। ਜਿਹੜਾ ਇਹ ਭਾਵੇਂ ਹੱਥਾਂ ਨਾਲ ਸੇਵਾ ਹੋ ਰਹੀ ਹੈ ਤੇ ਮੂੰਹ ਦੇ ਨਾਲ ਸੰਸਾਰ ਭਰ ਦੀਆਂ ਗੱਲਾਂ ਹੋ ਰਹੀਆਂ ਨੇ। ਅੱਜ ਬਹੁਤਾਤ ਵਿੱਚ ਕਿਸੇ ਵਿਰਲਿਆਂ ਨੂੰ ਛੱਡ ਕੇ ਇਸ ਤਰ੍ਹਾਂ ਹੀ ਹੁੰਦਾ ਪਿਆ। ਉੱਥੇ ਵੀ ਸਾਡੇ ਕੋਲ ਦਬਾ ਦਬ ਹੱਥਾਂ ਨਾਲ ਸੇਵਾ ਕਰੀ ਜਾਂਦੇ ਆ ਤੇ ਨਾਲ ਦੀ ਨਾਲ ਗੱਲ ਵੀ ਜਿਹੜੀ ਉਹ ਥੱਲੇ ਨਹੀਂ ਡਿੱਗਣ ਦਿੰਦੇ, ਉਹ ਵੀ ਚੱਲਦੀ ਹੈ। ਫਿਰ ਚਿੱਤ ਕਿੱਥੇ ਹੈ? ਚਾਹੀਦਾ ਤੇ ਇਹ ਸੀ ਕਿ ਹੱਥ ਕਾਰ ਵਿੱਚ ਚਿੱਤ ਕਰਤਾਰ ਵਿੱਚ, ਫਿਰ ਤੇ ਸੀ ਸਫਲਤਾ। ਜੇ ਅਸੀਂ ਸਫਲ ਨਹੀਂ ਹੋਏ, ਕਾਮਯਾਬ ਨਹੀਂ ਹੋਏ, ਤੇ ਇਹਦਾ ਕਾਰਨ ਇਹ ਹੈ ਕਿ ਅਸੀਂ ਕਰਮ ਕਰਦੇ ਪਏ ਹਾਂ, ਪਰ ਉਸ ਕਰਮ ਵਿੱਚ ਸਾਡਾ ਧਿਆਨ ਨਹੀਂ ਹੋ। ਅਸ ਕਰਮ ਸਤ ਸੰਗਤ ਰੂਪੀ ਕਰਦੇ ਪਏ ਹਾਂ, ਪਰ ਧਿਆਨ ਨਹੀਂ ਹੋ। ਬਾਣੀ ਪੜ੍ਹਨਾ ਚੰਗੀ ਗੱਲ ਹੈ, ਪਰ ਬਾਣੀ ਪੜ੍ਹਨ ਵਿੱਚ ਧਿਆਨ ਨਹੀਂ ਹੋ।
ਸੇਵਾ ਕਰਦੇ ਪਏ ਆ, ਸੇਵਾ ਵਿੱਚ ਧਿਆਨ ਨਹੀਂ ਹੋ। ਭਗਤ ਜੀ ਕਹਿੰਦੇ ਅਸੀਂ ਗਰੰਟੀ ਦਿੰਨੇ ਆ ਕਿ ਜੇ ਕੋਈ ਗਾਏਗਾ, ਜੇ ਕੋਈ ਸੁਣੇਗਾ, ਸੁਣੇਗਾ ਚਿੱਤ ਲਾ ਕੇ, ਹਰੀ ਪ੍ਰਭੂ ਪਰਿਪੂਰਨ ਪਰਮਾਤਮਾ ਪਰਮੇਸ਼ਰ ਦੇ ਨਾਮ ਨੂੰ ਕੋਈ ਗਾਵੇ ਕੋ ਸੁਣੈ ਹਰ ਨਾਮਾ ਚਿੱਤ ਲਾਏ, ਤੇ ਗਰੰਟੀ ਦੇ ਕੇ ਕਹਿੰਦੇ ਕੀ ਨੇ, ਆਖਣ ਲੱਗੇ ਕਹੋ ਕਬੀਰ ਸੰਸਾ ਨਹੀਂ, ਸੰਸਾ ਨਾ ਜਾਣਿਓ, ਇਹਦੇ ਵਿੱਚ ਕੋਈ ਸ਼ੰਕਾ ਨਾ ਰੱਖਿਓ ਮਨ ਵਿੱਚ, ਗਰੰਟੀ ਹੈ। ਇਸ ਗੱਲ ਨੂੰ ਵਿਅਰਥ ਨਾ ਸਮਝਿਓ। ਸ਼ੰਕਾ ਕਰਨਾ ਕਿਸੇ ਗੱਲ ਵਿੱਚ ਉਹਨੂੰ ਵਿਅਰਥ ਸਮਝ ਲੈਣਾ ਵੀ ਪਤਾ ਨਹੀਂ ਹੋਏਗਾ ਕਿ ਨਹੀਂ ਹੋਏਗਾ, ਤੇ ਸ਼ੰਕਿਆਂ ਦੇ ਨਾਲ ਤੇ ਅਸੀਂ ਭਰੇ ਹੋਏ ਹਾਂ। ਅਸੀਂ ਤੇ ਅਰਦਾਸ ਕਰਦੇ ਹਾਂ ਮੈਨੂੰ ਖਿਮਾ ਕਰਨਾ, ਬਹੁਤਾਤ ਵਿੱਚ ਸ਼ੰਕੇ ਨੇ। ਕਈ ਵਾਰੀ ਸਵਾਲ ਹੁੰਦਾ, ਬੇਨਤੀ ਕਰਤੀ ਹਾਂ, ਕਰਤੀ, ਹੁਣ ਅੱਗੇ ਗੁਰੂ ਜਾਣਦਾ। ਅਸੀਂ ਤੇ ਆਪਣੇ ਵੱਲੋਂ ਅਰਦਾਸ ਕਰਤੀ ਹੈ, ਹੁਣ ਪਤਾ ਨਹੀਂ। ਹੁਣ ਜਦੋਂ ਪਤਾ ਨਹੀਂ ਆ ਗਿਆ, ਸ਼ੰਕਾ ਆ ਗਿਆ, ਫਿਰ ਸਫਲਤਾ ਕਿੱਥੋਂ ਹੋਏਗੀ? ਫਿਰ ਤੇ ਕਾਮਯਾਬੀ ਨਹੀਂ ਹੋ ਸਕਦੀ। ਮੀਂਹ ਪੈਣ ਦੀ ਅਰਦਾਸ ਕਰਦੇ ਹੋ ਤੇ ਛਤਰੀ ਦਾ ਪ੍ਰਬੰਧ ਰੱਖੋ ਨਾ ਨਾਲ, ਵੀ ਪਏਗਾ ਹੀ ਪਏਗਾ। ਪਰਮੇਸ਼ਰ ਦੀ ਬਖਸ਼ਿਸ਼ ਦਾ ਮੀਂਹ ਪਏਗਾ ਹੀ ਪਏਗਾ, ਐਸਾ ਨਹੀਂ ਹੋ ਸਕਦਾ ਵੀ ਨਾ ਪਵੇ। ਤੂੰ ਅਰਦਾਸ ਕੀਤੀ ਤੇ ਐਸਾ ਕਦੇ ਹੋ ਹੀ ਨਹੀਂ ਸਕਦਾ। ਭਗਤ ਜੀ ਕਹਿਣ ਲੱਗੇ ਵੀ ਇਹਦੇ ਵਿੱਚ ਸ਼ੰਕਾ ਨਾ ਜਾਣਿਓ, ਜੇ ਕੋਈ ਗਾਉਂਦਾ ਪਿਆ, ਜੇ ਕੋਈ ਸੁਣਦਾ ਪਿਆ, ਉਹ ਪਰਮ ਗਤੀ ਨੂੰ ਪ੍ਰਾਪਤ ਹੋਵੇਗਾ ਹੀ ਹੋਵੇਗਾ, ਉਹ ਆਨੰਦ ਨੂੰ ਪ੍ਰਾਪਤ ਹੋਵੇਗਾ ਹੀ ਹੋਵੇਗਾ, ਉਹ ਸੁੱਖ ਨੂੰ ਪ੍ਰਾਪਤ ਹੋਵੇਗਾ ਹੀ ਹੋਵੇਗਾ। ਕਹੋ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ, ਅੰਤ ਪਰਮ ਗਤੀ ਨੂੰ ਪ੍ਰਾਪਤ ਹੋਵੇਗਾ ਹੀ ਹੋਵੇਗਾ। ਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਨੂੰ ਗੁਰਮਤਿ ਵਿਚਾਰਧਾਰਾ ਦੀ ਸਮਝ ਆ ਜਾਵੇ ਤਾਂ ਜੋ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ, ਇਹ ਅਵਸਥਾ ਨੂੰ ਪ੍ਰਾਪਤ ਹੋ ਜਾਈਏ। ਭੁੱਲਾਂ ਚੁੱਕਾਂ ਦੀ ਖਿਮਾ। ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ, ਇਸ ਪਾਵਨ ਅਸਥਾਨ ਦੇ ਹੈੱਡ ਗ੍ਰੰਥੀ ਸਾਹਿਬ, ਦਿੱਲੀ ਸਿੱਖ ਧਰਮ ਪ੍ਰਚਾਰ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਕਮੇਟੀ, ਸਮੁੱਚੇ ਸਟਾਫ ਦਾ, ਸਮੁੱਚੇ ਗ੍ਰੰਥੀ ਸਾਹਿਬਾਨਾਂ ਦਾ, ਸਮੁੱਚੀਆਂ ਸੰਗਤਾਂ ਦਾ ਔਰ ਕੋਟਾਨ ਕੋਟ ਸ਼ੁਕਰ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਦੀ ਬਖਸ਼ਿਸ਼ ਰਹਿਮਤ ਸਦਕਾ ਗੁਰੂ ਪਾਤਸ਼ਾਹ ਜੀ ਦੀ ਪਾਵਨ ਗੋਦ ਦੇ ਵਿੱਚ ਸ਼ੁਭਾਇਮਾਨ ਹੋ ਕੇ ਗੁਰਮਤਿ ਵਿਚਾਰ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਭੁੱਲਾਂ ਚੁੱਕਾਂ ਦੀ ਖਿਮਾ, ਪਿਆਰ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।